All India Inter University Football Championship ਵਿੱਚ ਪੰਜਾਬੀ ਯੂਨੀਵਰਸਿਟੀ ਦੀ ਫੁੱਟਬਾਲ ਟੀਮ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਫੁੱਟਬਾਲ ਟੀਮ ਦੇ ਖਿਡਾਰੀ ਰਮਨਦੀਪ ਸਿੰਘ ਨੇ ਜਿੱਤ ਮਗਰੋਂ ਜੱਦੀ ਪਿੰਡ ਬੁੱਲੇਵਾਲ ਪਹੁੰਚਣ ਤੇ ਖਿਡਾਰੀ ਰਮਨਦੀਪ ਸਿੰਘ ਦਾ ਜਿਹੜਾ ਹੈ ਵਿਸ਼ੇਸ਼ ਤੌਰ ਤੇ ਪਿੰਡ ਦੇ ਐਨਆਰਆਈ ਸਾਹਿਬ ਅ, ਬੁੱਲੇਵਾਲ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਹੈ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਗੋਲਡ ਮੈਡਲ ਜਿੱਤਣ ਵਾਲੇ ਇਸ ਖਿਡਾਰੀ ਨੂੰ ਸਨਮਾਨਿਤ ਵੀ ਕੀਤਾ ਗਿਆ। ਪਿੰਡ ਵਾਸੀਆਂ ਅਤੇ ਰਮਨਦੀਪ ਸਿੰਘ ਦੇ ਕੋਚ ਨੇ ਇਸ ਜਿੱਤ ਨੂੰ ਲੈ ਕੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਕੀਤੀ ਅਤੇ ਉਹਨਾਂ ਕਿਹਾ ਕਿ ਸਾਨੂੰ ਮਾਣ ਹੈ ਕਿ ਰਮਨਦੀਪ ਨੇ ਸਾਡੇ ਪਿੰਡ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਕੀਤਾ ਹੈ। ਖਿਡਾਰੀ ਰਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਇਸ ਖੇਡ ਵਿੱਚ ਜਿਹੜਾ ਹੈ ਰੁਝਾਨ ਰੱਖਦਾ ਸੀ ਅਤੇ ਅੱਜ ਉਸ ਨੂੰ ਵੱਡੀ ਖੁਸ਼ੀ ਹੈ ਕਿ ਉਹ ਉਹਨਾਂ ਦੀ ਟੀਮ ਨੇ ਜਿਹੜਾ ਹੈ ਨੈਸ਼ਨਲ ਪੱਧਰ ਤੇ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ ਹੈ। ਰਮਨਦੀਪ ਸਿੰਘ ਅਤੇ ਉਸ ਦੇ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਨੂੰ ਪਿੰਡ ਦੇ ਐਨਆਰਆਈ ਸਾਹਿਬ ਬੁੱਲੇਵਾਲ ਦਾ ਬਹੁਤ ਸਹਿਯੋਗ ਹੈ ਅਤੇ ਉਹਨਾਂ ਹੋਰਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਖੇਡਾਂ ਵੱਲ ਜਿਹੜਾ ਹੈ ਉਹ ਵੱਧ ਤੋਂ ਵੱਧ ਪ੍ਰੇਰਿਤ ਹੋਣ ਤੇ ਖੇਡਾਂ ਵੱਲ ਜਿਹੜਾ ਹੈ ਰੁਝਾਨ ਵਧਾਓ ਅਤੇ ਖੇਡਾਂ ਹੀ ਨੇ ਜਿਸ ਨਾਲ ਨੌਜਵਾਨ ਨਸ਼ੇ ਤੋਂ ਦੂਰ ਰਹਿ ਸਕਦੇ ਨੇ। ਆਓ ਦੇਖਦੇ ਹਾਂ ਇਸ ਮੌਕੇ ਤੇ ਰਮਨਦੀਪ ਦਾ ਕੀ ਕਹਿਣਾ ਹੈ ਤੇ ਉਹਨਾਂ ਦੇ ਪਿਤਾ ਦਾ ਤੇ ਉਹਨਾਂ ਦੇ ਕੋਚ ਦਾ ਕੀ ਕਹਿਣਾ ਹੈ।
ਕੀ ਨਾਮ ਤੁਹਾਡਾ?
ਰਮਨਦੀਪ ਸਿੰਘ ਜੀ।
ਕਿਹੜਾ ਮੈਡਲ ਜਿੱਤਿਆ ਤੇ ਕਿਹੜੀ ਗੇਮ ਤੋਂ ਜਿੱਤਿਆ ਤੁਸੀਂ?
ਮੈਂ ਜੀ ਫੁੱਟਬਾਲ ਦੇ ਵਿੱਚ ਗੋਲਡ ਮੈਡਲ ਜਿੱਤਿਆ ਜੀ ਅਤੇ ਇਹ All India Inter University Championship ਆ ਜੀ। ਇਹ ਯੂਨੀਵਰਸਿਟੀਆਂ ਕਰਾਉਂਦੀਆਂ ਵਾ ਜੀ। ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਅਤੇ ਉਹਨੇ ਗੋਲਡ ਮੈਡਲ ਜਿੱਤਿਆ।
ਕਿੰਨੀਆਂ ਟੀਮਾਂ ਸੀ ਇਹ 'ਚ ਟੋਟਲ?
ਟੋਟਲ ਜੀ ਬੱਤੀ ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ।
ਕਿੱਦਾਂ ਦਾ ਲੱਗਾ ਫਿਰ ਅੱਜ ਪਿੰਡ 'ਚ ਸਵਾਗਤ ਵੇਖ ਕੇ?
ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਅਤੇ ਕੋਈ ਚੱਕਰ ਨਹੀਂ, ਕੋਈ ਹੌਸਲਾ ਦੀ ਪੂਰੀ ਨਾਲ ਸਪੋਰਟ ਆ ਜੀ ਪਿੰਡ ਵੱਲੋਂ ਅਤੇ ਵੱਧ ਸਭ ਤੋਂ ਵੱਧ ਸਾਹ ਬੁੱਲੇ ਵਾਲੇ ਵੱਲੋਂ, ਭਾਜੀ ਵੱਲੋਂ, ਜਿਨ੍ਹਾਂ ਨੇ ਸਨਮਾਨਿਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਵਾਲਿਆਂ ਨੇ ਅਤੇ ਬਹੁਤ ਹੀ।
ਘਰ ਦਾ ਰੁਝਾਨ ਕਿੱਦਾਂ ਦਾ ਸੀ ਗੇਮਾਂ ਦੇ ਵਿੱਚ, ਤੁਹਾਡੇ ਨਾਲ ਸਹਿਯੋਗ ਕਿੱਦਾਂ ਦਾ ਸੀ?
ਘਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ, ਸ਼ੁਰੂ ਤੋਂ ਨਾਲ ਹੀ ਰਿਹਾ ਸੀ ਅਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਵੀ ਖੇਡੋ ਜਿੱਦਾਂ ਮਰਜ਼ੀ ਆ, ਅਤੇ ਸਾਰਾ ਨਾਲ ਹੀ ਸੀ।
ਕਹਿੰਦੇ ਤੁਹਾਡੇ ਬ੍ਰਦਰ ਵੀ ਗੋਲਡ ਫੁੱਟਬਾਲ ਦੇ ਵਿੱਚ ਪਲੇਅਰ ਸੀ, ਪਲੇਅਰ ਆ?
ਹਾਂਜੀ, ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਫੁੱਟਬਾਲ। ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬਰੋਂਜ ਮੈਡਲ ਜਿੱਤਿਆ ਹੋਇਆ ਜੀ ਚੈਂਪੀਅਨਸ਼ਿਪ, ਅਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਅਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ।
ਔਖਾ ਤੁਹਾਨੂੰ ਕਿਹੜੀ ਟੀਮ ਨਾਲ ਲੱਗਾ ਬਹੁਤਾ ਔਖਾ ਖੇਡਣਾ ਇਹਦੇ ਵਿੱਚ?
ਖੇਡਾਂ ਸਾਡਾ ਜੀ ਕੇਰਲਾ ਨਾਲ ਹੀ ਔਖਾ ਸੀ ਮੈਚ ਤਾਂ। ਹਾਂਜੀ, ਉਹ ਉਹਨਾਂ ਨਾਲ ਹੀ ਖੇਡਣਾ ਸਭ ਤੋਂ ਔਖਾ ਮੈਚ ਰਿਹਾ ਸਾਡਾ ਕੇਰਲਾ ਨਾਲ, ਅਤੇ ਬਾਕੀ ਤਾਂ ਸਾਰਾ ਠੀਕ ਸੀਗਾ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਖੇਡਾਂ ਨਾਲ ਜੁੜੇ ਰਹੋ ਅਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਅਤੇ ਵਧੀਆ ਸਿਹਤ ਮਿਲਦੀ ਹੈ, ਤੰਦਰੁਸਤੀ ਰਹਿੰਦੀ ਹੈ ਜੀ, ਬਹੁਤ ਕੁਝ ਪ੍ਰਾਪਤ ਹੁੰਦਾ ਅਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ।
ਕੀ ਨਾਮ ਭਾਈ?
ਹਾਂਜੀ, ਸਰਬਜੀਤ ਸਿੰਘ ਜੀ।
ਬੇਟਾ ਗੋਲਡ ਮੈਡਲ ਜਿੱਤ ਕੇ ਲਿਆ, ਕਿੱਦਾਂ ਦਾ ਲੱਗਾ ਫਿਰ ਤੁਹਾਨੂੰ?
ਹਾਂਜੀ, ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜੀ, ਬਹੁਤ ਬਹੁਤ ਜ਼ਿਆਦਾ। ਅਤੇ ਇਹੀ ਆ ਵੀ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਵੱਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਥੇ ਅਤੇ ਗੋਲਡ ਮੈਡਲ ਲਿਆਉਣ ਅਤੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ। ਅਤੇ ਬਾਕੀ ਸਾਹ ਬੁੱਲੇ ਵਾਲੀ ਨੇ ਸਾਨੂੰ ਬਹੁਤ ਮਤਲਬ ਕਿ ਇਸ ਵੱਲ ਧਿਆਨ ਦਿੰਦੇ ਨੇ। ਇਸ ਤਰ੍ਹਾਂ ਬੱਚੇ ਕੋਈ ਖੇਡ ਕੇ ਆਉਣ 'ਤੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਅਤੇ ਉਹ ਬਹੁਤ ਵਧੀਆ ਸਾਨੂੰ ਉਹ ਸਨਮਾਨਿਤ ਵੀ ਕੀਤਾ ਉਹਨਾਂ, ਬਹੁਤ ਵਧੀਆ ਕੀਤਾ। ਬਹੁਤ ਮਨ ਨੂੰ ਖੁਸ਼ੀ ਜੋ ਕਿ ਅਸੀਂ ਨਹੀਂ ਕੰਮ ਕਰ ਸਕਦੇ, ਉਹ ਸਾਹ ਬੁੱਲੇ ਵਾਲੀ ਨੇ ਕੀਤਾ ਅਤੇ ਇਸ ਕੇ ਬਹੁਤ ਮਨ ਨੂੰ ਖੁਸ਼ੀ ਹੋਈ ਹੈ।
ਇਹਦੇ ਪਰਿਵਾਰ 'ਚ ਤੁਹਾਡੇ ਹੋਰ ਵੀ ਫੁੱਟਬਾਲ ਦੇ ਪਲੇਅਰ ਹੈਗੇ ਆ।
ਹਾਂਜੀ, ਸਾਡੇ ਭਾਜੀ ਹੀ ਜੀ ਵੱਡੇ ਜਤਿੰਦਰਪਾਲ ਸਿੰਘ ਜੱਗੀ, ਜੋ ਆਰ ਸੀ ਐਫ 'ਚ ਨੌਕਰੀ ਮਿਲੀ ਸੀ, ਉਹ ਵੀ ਫੁੱਟਬਾਲ ਖੇਡਦੇ ਰਹੇ ਆ।
ਅਮਨ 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 ਅਮਨ।
ਅਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ, ਉਹ ਵੀ ਫੁੱਟਬਾਲ 'ਚ ਹੀ ਖੇਡਦਾ ਰਿਹਾ, ਉਹ ਵੀ ਕਾਫੀ ਦੂਰ ਤੱਕ ਪਹੁੰਚ ਗਿਆ। ਹਾਂਜੀ, ਅਤੇ ਬਹੁਤ ਮਨ ਨੂੰ ਖੁਸ਼ੀ ਆ ਵੀ ਹਾਂ।
ਕਿੱਦਾਂ ਦਾ ਰੁਝਾਨ ਸੀ ਇਹਦਾ ਸ਼ੁਰੂ ਤੋਂ ਗੇਮਾਂ ਦੇ ਵਿੱਚ?
ਨਾ ਥੋੜ੍ਹਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ, ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਅਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ। ਅਤੇ ਖੇਡ ਦੇ ਬਾਵਜੂਦ ਫਿਰ ਇਹ ਹੌਲੀ ਹੌਲੀ ਆਸਤੇ ਵੱਧਦੇ ਵੱਧਦੇ ਇੱਥੋਂ ਤੱਕ ਇਹ, ਹਾਂਜੀ, ਦੂਰ ਤੱਕ ਇਹ ਪਹੁੰਚ ਗਏ ਜੀ। ਲੋੜ ਹੁੰਦੀ ਹੈ ਬੜੀ।
ਓਕੇ। ਕੀ ਨਾਮ ਭਾਈ ਤੁਹਾਡਾ?
ਰਜਿੰਦਰ ਸਿੰਘ ਜੀ।
ਕੀ ਲੱਗਦਾ ਤੁਹਾਨੂੰ ਅੱਜ ਪਿੰਡ ਦਾ ਨੌਜਵਾਨ ਗੋਲਡ ਮੈਡਲ ਲੈ ਕੇ ਆਇਆ, ਇੱਕ ਤੁਸੀਂ ਕੋਚ ਵੀ ਹੋ ਟੀਮ ਦੇ,
ਇਹ ਬਹੁਤ ਮਿਹਨਤੀ ਬੱਚਾ ਜੀ, ਬਹੁਤ ਜ਼ਿਆਦਾ। ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ, ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇੱਥੋਂ ਦੇ ਹੋਏ ਆ, ਨਾਮਵਰ ਫੁੱਟਬਾਲ ਪਲੇਅਰ ਹੋਏ ਇੱਥੋਂ ਦੇ। ਬੜੀਆਂ ਬੜੀਆਂ ਨੌਕਰੀਆਂ 'ਤੇ ਐਸ ਐਸ ਪੀ ਰਹੇ ਆ, ਡੀ ਐਸ ਪੀ ਰਹੇ ਆ। ਬਹੁਤ ਜ਼ਿਆਦਾ ਮਿਹਨਤੀ ਲੋਕ ਆ ਫੁੱਟਬਾਲ ਦੇ ਇੱਥੋਂ ਦੇ।
ਕਿੱਦਾਂ ਦਾ ਰੁਝਾਨ ਸੀ ਮੁੰਡੇ ਦਾ ਵਿੱਚ?
ਬਹੁਤ ਵਧੀਆ, ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ। ਇਹਨਾਂ ਦਾ ਵੱਡਾ ਭਰਾ ਵੀ, ਉਹ ਵੀ ਬਹੁਤ ਵਧੀਆ ਫੁੱਟਬਾਲ ਪਲੇਅਰ ਆ। ਬਹੁਤ ਜ਼ਿਆਦਾ ਸ਼ੌਂਕ ਆ ਪਰਿਵਾਰ ਨੂੰ।
ਕੋਚ ਸਾਹਿਬ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ?
ਵੇਖੋ ਜੀ, ਖੇਡਾਂ ਵੱਲ ਜੁੜੋ, ਨਸ਼ਿਆਂ ਤੋਂ ਦੂਰ ਰਹੋਗੇ, ਠੀਕ ਹੈ ਨਾ? ਅਤੇ ਖੇਡੋਗੇ ਤਾਂ ਕੋਈ ਨੌਕਰੀਆਂ ਮਿਲਣਗੀਆਂ, ਨਸ਼ੇ 'ਚ ਕੁਛ ਨਹੀਂ ਮਿਲਣਾ, ਘਰ ਬਰਬਾਦ ਹੋਣਾ।
ਪਿੰਡ ਦਾ ਵੀ ਨਾਂ ਰੋਸ਼ਨ ਹੁੰਦਾ, ਪਰਿਵਾਰ ਦਾ ਵੀ ਨਾਂ ਰੋਸ਼ਨ ਹੁੰਦਾ ਇਹ 'ਚ।
ਹਾਂ ਹਾਂਜੀ ਹਾਂਜੀ ਜੇ ਨਸ਼ਾ ਕਰਾਂਗੇ ਤਾਂ ਬਦਨਾਮੀ ਹੋਣੀ ਆ, ਅਤੇ ਜੇ ਖੇਡਾਂਗੇ ਤਾਂ ਉਹ ਵੇਖੋ ਅੱਜ ਜਿੱਦਾਂ ਅੱਜ ਮੁੰਡੇ ਨੂੰ ਸਨਮਾਨਿਤ ਕੀਤਾ, ਉੱਦਾਂ ਬਾਕੀ ਵੀ ਹੋਣਗੇ। ਇਸ ਕਰਕੇ ਖੇਡਣਾ ਬਹੁਤ ਜ਼ਰੂਰੀ ਆ।
ਖੇਡਾਂ ਵੱਲ ਰੁਝਾਨ ਹੋਣਾ ਚਾਹੀਦਾ ਨੌਜਵਾਨਾਂ ਦਾ।
ਹਾਂਜੀ ਹਾਂਜੀ।